ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਗੱਲਬਾਤ ਆਪਾਂ ਕਰਨੀ ਆ ਝੋਨਾ ਜਾਂ ਬਾਸਮਤੀ ਗੋਭ ਭਰਨ ਤੋਂ ਲੈ ਕੇ ਫਲਾਵਰਿੰਗ ਕੰਪਲੀਟ ਹੋਣ ਤੱਕ, ਬੂਰ ਪੈਣਾ ਕੰਪਲੀਟ ਹੋਣ ਤੱਕ, ਜਦੋਂ ਤੱਕ ਮੁੰਜਰ ਝੁਕਣੀ ਸ਼ੁਰੂ ਨਹੀਂ ਹੁੰਦੀ, ਪਾਣੀ ਦਾ ਪ੍ਰਬੰਧ ਆਪਾਂ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਰੱਖਣਾ, ਕਿਉਂਕਿ ਇਸ ਟਾਈਮ, ਇਸ ਸਮੇਂ ਰੀਪਰੋਡਕਟਿਵ ਫੇਜ਼, ਗੋਭ ਭਰਨ ਦੀ ਅਵਸਥਾ ਤੋਂ ਲੈ ਕੇ ਮੁੰਜਰ ਬਾਹਰ ਨਿਕਲਣੀ, ਮੁੰਜਰ ਦੇ ਵਿੱਚ ਬੂਰ ਭਰਨਾ ਅਤੇ ਮੁੰਜਰ ਦੇ ਵਿੱਚ ਦੋਧਾ ਭਰਨਾ ਸ਼ੁਰੂ ਹੋਣਾ, ਪਾਣੀ ਦੀ ਸਟਰੈਸ ਵੀ ਨਹੀਂ ਲੱਗਣੀ ਚਾਹੀਦੀ ਅਤੇ ਬਹੁਤ ਜ਼ਿਆਦਾ ਪਾਣੀ ਵੀ ਖੇਤ ਦੇ ਵਿੱਚ ਨਹੀਂ ਹੋਣਾ ਚਾਹੀਦਾ। ਦੋਵੇਂ ਪਾਸੇ ਜਿਹੜਾ ਫਸਲ ਪ੍ਰਭਾਵਿਤ ਹੁੰਦੀ ਹੈ। ਖਾਸ ਤੌਰ 'ਤੇ ਕੀ ਹੁੰਦਾ ਕਿ ਪਹਿਲਾਂ ਜਦੋਂ ਫਸਲ ਫੋਟ ਕਰ ਰਹੀ ਹੈ, ਝੋਨਾ ਜਾਂ ਬਾਸਮਤੀ ਦੀ ਫਸਲ ਫੋਟ ਕਰ ਰਹੀ ਹੁੰਦੀ, ਤਾਂ ਉਸ ਟਾਈਮ ਆਪਾਂ ਥੋੜ੍ਹਾ ਜਿਹਾ ਪਾਣੀ ਪੂਰਾ ਜ਼ੋਰ ਨਾਲ ਲਾਉਂਦੇ ਹਾਂ ਕਿ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰਹੇ। ਕਈ ਵਾਰ ਕਿਸਾਨ ਵੀਰਾਂ ਨੂੰ ਦੀ ਇਹ ਧਾਰਨਾ ਹੁੰਦੀ ਕਿ ਇਹ ਫੋਟ ਨਹੀਂ ਕਰਨੀ ਜੇ ਲਗਾਤਾਰ ਖੇਤ 'ਚ ਨਹੀਂ ਪਾਣੀ ਖੜ੍ਹਦਾ। ਉਹ ਜਿਹੜੀ ਹੈਗੀ ਹੈ ਮਿਸਕਨਸੈਪਸ਼ਨ ਹੈ, ਜਾਂ ਆਪਾਂ ਨੂੰ ਪੂਰਾ ਜਿਹੜਾ ਹੈਗਾ ਕਈ ਵਾਰ ਆਪਾਂ ਖਿਆਲ ਨਹੀਂ ਕਰਦੇ ਜਾਂ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ ਕਿ ਜਿਹੜਾ ਫੋਟ ਦਾ ਲਗਾਤਾਰ ਖੇਤ 'ਚ ਪਾਣੀ ਖੜ੍ਹਨ ਨਾਲ ਕੋਈ ਬਹੁਤਾ ਸੰਬੰਧ ਨਹੀਂ ਹੁੰਦਾ। ਫੋਟ ਦਾ ਫਸਲ ਦੇ ਉੱਤੇ ਸੰਤੁਲਿਤ ਖਾਦਾਂ ਅਤੇ ਤੱਤਾਂ ਵਾਲੀਆਂ ਸਪਰੇਆਂ, ਜ਼ਰੂਰਤ ਅਨੁਸਾਰ ਜਿਹੜੀ ਕੀੜੇ ਮਕੌੜੇ ਬਿਮਾਰੀਆਂ ਦੀ ਰੋਕਥਾਮ, ਇਹ ਬੜਾ ਮਹੱਤਵਪੂਰਨ ਹੈ, ਕਿਉਂਕਿ ਪਾਣੀ ਖੜ੍ਹਾਉਣਾ ਜਿਹੜਾ ਸ਼ੁਰੂਆਤੀ ਪੰਦਰਾਂ ਦਿਨਾਂ ਦੇ ਵਿੱਚ ਆਪਾਂ ਕੋਈ ਨਦੀਨਾਂ ਦੀ ਰੋਕਥਾਮ ਕਰਨੀ ਜਾਂ ਖੇਤ 'ਚ ਤਰੇੜਾਂ ਨਾ ਪੱਟਣਾ। ਤਾਂ ਜਦੋਂ ਫਸਲ ਤੁਹਾਡੀ ਜਿਵੇਂ ਹੀ ਗੋਭ 'ਚ ਆਉਂਦੀ ਹੈ, ਇਹਦੇ ਬਾਰੇ ਮੈਂ ਪਹਿਲਾਂ ਵੀਡੀਓ ਪਾਈ ਹੋਈ ਹੈ ਕਿ ਕਿਹੜੀ ਕਿਹੜੀ ਕਿਸਮ ਤਕਰੀਬਨ ਕਿੰਨੇ ਕੁ ਦਿਨਾਂ 'ਚ ਨੇੜੇ ਗੋਭ 'ਚ ਆਉਂਦੀ ਆ। ਤੁਸੀਂ ਆਪ ਵੀ ਆਪਦੇ ਖੇਤ ਦੇ ਵਿੱਚ ਜਾ ਕੇ ਜਦੋਂ ਜਿਹੜਾ ਹੈਗਾ ਤੁਹਾਨੂੰ ਜਿਹੜੇ ਸਿਰੇ ਵਾਲਾ ਆਖਰੀ ਪੱਤਾ ਫਸਲ ਕੱਢਦੀ, ਉੱਪਰਲੇ ਉੱਚੇ ਪੱਤੇ ਨਜ਼ਰ ਆਉਣ ਲੱਗਦੇ, ਤਾਂ ਉਹਨੂੰ ਤੋੜ ਕੇ ਟਾਹਣੀ ਤੁਸੀਂ ਪਾੜ ਕੇ ਉਹਦੀ ਸ਼ਾਖਾ ਦੇਖ ਸਕਦੇ ਕਿ ਉਹ 'ਚ ਮੁੰਜਰ ਬਣ ਰਹੀ ਹੁੰਦੀ ਹੈ। ਜਦੋਂ ਉਹ ਗੋਭ ਦੀ ਅਵਸਥਾ ਹੁੰਦੀ ਹੈ, ਉਸ ਟਾਈਮ ਤੋਂ ਲੈ ਕੇ ਮੁੰਜਰ ਝੁਕਣ ਤੱਕ ਖਾਸ ਤੌਰ 'ਤੇ ਹਲਕੀਆਂ ਜਿਹੜੀਆਂ ਜ਼ਮੀਨਾਂ ਖੁਸ਼ਕਪਣ 'ਚ ਹੈ, ਜਿੱਥੇ ਆਪਾਂ ਰੂੜੀ ਖਾਦ, ਹਰੀ ਖਾਦ ਜਾਂ ਪਰਾਲੀ ਵਗੈਰਾ ਜ਼ਮੀਨ 'ਚ ਨਹੀਂ ਵਾਹੁੰਦੇ, ਔਰਗੈਨਿਕ ਮੈਟਰ ਘੱਟ ਹੈ, ਬੜੀ ਜ਼ਰੂਰਤ ਆ ਕਿ ਖੇਤ 'ਚ ਤੁਸੀਂ ਪਤਲਾ ਪਤਲਾ ਪਾਣੀ ਰੱਖੋ। ਜਿਹੜੀਆਂ ਚੀਕਣੀਆਂ ਜ਼ਮੀਨਾਂ ਉੱਥੇ ਦੋ ਦਿਨ ਲੰਘ ਵੀ ਜਾਂਦੇ ਆ। ਇਹ ਨਹੀਂ ਹੈ ਕਿ ਆਪਾਂ ਤਿੰਨ ਤਿੰਨ ਚਾਰ ਚਾਰ ਉਂਗਲਾਂ ਪਾਣੀ ਖੇਤ 'ਚ ਰੱਖਣਾ, ਬਿਲਕੁਲ ਪਤਲਾ ਪਤਲਾ ਜਿਹੜਾ ਹੈਗਾ ਅੱਧੀ ਇੰਚੀ ਇੱਕ ਇੰਚੀ ਤਕਰੀਬਨ, ਜਾਣੀ ਪਾਣੀ ਤਿਰਵਰਾ ਜਿਹਾ ਖੇਤ ਦੇ ਵਿੱਚ ਖੜ੍ਹਾ ਰਹੇ। ਉਹਦਾ ਕੀ ਕਾਰਨ ਆ ਕਿ ਉਹਦੇ ਵਿੱਚ ਜਿਹੜੀ ਹੈਗੀ ਹੈ ਫਸਲ ਹੈ ਉਹ ਸਟਰੈਸ 'ਚ ਨਹੀਂ ਆਊਗੀ ਅਤੇ ਫਸਲ ਆ ਜਿਹੜੀ ਨਿਸਾਰ ਆ ਉਹ ਬੜੇ ਆਰਾਮ ਨਾਲ ਆਊਗੀ। ਜਿੱਥੇ ਤੁਹਾਡੇ ਝੋਨੇ ਦੇ ਵਿੱਚ ਫਸਲ 'ਚ ਸਟਰੈਸ ਆਊ ਜਾਂ ਖੇਤ ਤੁਹਾਡਾ ਹਲਕੇਪਣ 'ਚ ਜਾਂ ਖੇਤ ਤੁਹਾਡਾ ਖੁਸ਼ਕੀ 'ਚ ਆ, ਉੱਥੇ ਤੁਹਾਡਾ ਝੋਨਾ ਇੱਕਦਮ ਨਿਸਰ ਆਊਗਾ।
ਪੰਜ ਚਾਰ ਦਿਨਾਂ ਦੇ ਵਿੱਚ। ਜਿੱਥੇ ਤੁਹਾਡੇ ਖੇਤ ਦੇ ਵਿੱਚ ਔਰਗੈਨਿਕ ਮੈਟਰ ਪੂਰੀ ਹੈ ਅਤੇ ਤੁਸੀਂ ਪਾਣੀ ਉਹਨੂੰ ਬੜੇ ਤਰੀਕੇ ਨਾਲ ਲਾ ਰਹੇ ਆ, ਪਾਣੀ ਖੇਤ ਨੂੰ ਪੂਰਾ ਦੇ ਰਹੇ ਆ, ਕੋਈ ਸਟਰੈਸ ਨਹੀਂ ਹੈ, ਅਤੇ ਆਪਾਂ ਖਾਦਾਂ ਜਿਹਦੇ ਵਿੱਚ ਖਾਸ ਤੌਰ 'ਤੇ ਜਿੰਕ, ਪੋਟਾਸ਼, ਜਿੰਕ ਵਾਲੀਆਂ ਸਪਰੇਆਂ ਆਪਾਂ ਕੀਤੀਆਂ, ਕਲੀ ਦਾ ਪਾਣੀ ਜਿਹੜੀ ਫੋਟ ਵਾਲੀਆਂ ਸਪਰੇਆਂ, ਪੋਟਾਸ਼ ਤੱਤ ਪੂਰਾ ਦਿੱਤਾ ਅਤੇ ਬੈਲੈਂਸ ਦੇ ਵਿੱਚ ਨਿਊਟ੍ਰੀਸ਼ਨ ਦਿੱਤਾ, ਤਾਂ ਉੱਥੇ ਤੁਹਾਡਾ ਝੋਨਾ ਉਹ ਹੌਲੀ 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 ਨਿਸਰਦਾ, ਹੌਲੀ ਹੌਲੀ ਨਿਸਰਦਾ। ਤਾਂ ਕਈ ਵਾਰ ਕਿਸਾਨ ਵੀਰਾਂ ਦੇ ਸਵਾਲ ਵੀ ਆ ਜਾਂਦੇ ਕਿ ਸਾਡਾ ਝੋਨਾ ਜੀ ਇੱਕ ਪਾਸਿਓਂ ਕਾਫੀ ਮੁੰਜਰਾਂ ਕੱਢ ਲਈਆਂ, ਇੱਕ ਪਾਸਿਓਂ ਅਜੇ ਕੱਢ ਨਹੀਂ ਰਿਹਾ। ਉਹ ਜਿਹੜੇ ਹੈਗੇ ਆ ਬੂਟਿਆਂ ਨੇ ਜਿਵੇਂ ਜਿਵੇਂ ਜਿਹੜੀ ਉਹਨਾਂ ਦੀ ਰਿਪਰੋਡਕਟਿਵ ਸਟੇਜ ਆਈ ਜਾਂਦੀ ਹੈ, ਗੋਭ ਪੂਰੀ ਭਰੀ ਜਾਂਦੀ ਹੈ, ਮੁੰਜਰ ਪੂਰੀ ਬਣੀ ਜਾਂਦੀ, ਉਵੇਂ ਉਵੇਂ ਬਾਹਰ ਮੁੰਜਰਾਂ ਆਈ ਜਾਣੀਆਂ। ਜਿੰਨਾ ਤੁਹਾਡਾ ਝੋਨਾ ਹੌਲੀ ਹੌਲੀ ਨਿਸਾਰਾ ਲਊਗਾ, ਉਨਾ ਹੀ ਤੁਹਾਡਾ ਝਾੜ ਚੰਗਾ ਰਹੂਗਾ। ਇਹ ਗੱਲ ਜਿਹੜੀ ਹੈਗੀ ਆ ਤੁਸੀਂ ਨੋਟ ਕਰ ਲਓ। ਆਮ ਤੌਰ 'ਤੇ ਆਪਾਂ ਜਿਹੜਾ ਹੈਗਾ ਪਹਿਲਾਂ ਜਿਵੇਂ ਲਗਾਤਾਰ ਮੈਂ ਗੱਲ ਕਰ ਰਿਹਾ ਸੀ ਕਿ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਦੇ ਹਾਂ ਫੋਰ ਟਾਈਮ, ਉਦੋਂ ਨੂੰ ਜਿਹੜਾ ਹੈਗਾ ਜਦੋਂ ਨੂੰ ਫਸਲ ਗੋਭ 'ਚ ਆਉਂਦੀ ਹੈ ਤਾਂ ਉਦੋਂ ਨੂੰ ਜਿਹੜਾ ਹੈਗਾ ਮੁੱਢਾਂ ਦਾ ਗਾਲਾ ਜਾਂ ਬਿਮਾਰੀ ਕੀੜੇ ਮਕੌੜੇ ਸ਼ੁਰੂ ਹੋ ਜਾਂਦੇ, ਫਿਰ ਆਪਾਂ ਖੇਤ ਨੂੰ ਹਵਾ ਲਵਾਉਣ ਲੱਗ ਪੈਂਦੇ ਹਾਂ, ਤਾਂ ਉਹ ਫਸਲ ਦੇ ਉੱਤੇ ਜਿਹੜਾ ਹੈਗਾ ਉਲਟ ਪ੍ਰਭਾਵ ਪਾ ਜਾਂਦਾ। ਜੇ ਆਪਾਂ ਪਹਿਲਾਂ ਪਾਣੀ ਰੋਕ ਰੋਕ ਕੇ ਲਾਇਆ ਹੋਊ ਫੋਰ ਟਾਈਮ ਟਾਈਮ ਫਟਾਰੇ ਵਾਲੀਆਂ ਸਪਰੇਆਂ ਕੀਤੀਆਂ, ਗੋਭ ਟਾਈਮ ਤੁਸੀਂ ਜ਼ਰੂਰਤ ਅਨੁਸਾਰ ਐਨ ਪੀ ਕੇ, ਕਿਉਂਕਿ ਐਨ ਪੀ ਕੇ ਬੋਰੋਨ ਦੇਣਾ, ਜਿੰਕ ਪ੍ਰੋਪਰ ਦੇਣੀ, ਇਹਦੇ ਨਾਲ ਵੀ ਜਿਹੜੇ ਹੈਗੇ ਆ ਫੋਕ ਪੈਣੀ ਜਿਹੜੀ ਹੈ ਰੁਕਦੀ ਹੈ, ਮਤਲਬ ਫੋਕ ਨਹੀਂ ਪੈਂਦੀ ਜੇ ਆਪਾਂ ਪ੍ਰੋਪਰ ਉਹਨੂੰ ਐਨ ਪੀ ਕੇ ਸਪਰੇਅ ਦਿੱਤੀ ਆ, ਜਿੰਕ ਦਿੱਤਾ ਹੋਇਆ, ਪੋਟਾਸ਼ ਪ੍ਰੋਪਰ ਦਿੱਤੀ ਹੋਈ ਆ। ਕਿਉਂਕਿ ਪੋਟਾਸ਼ ਆ ਜਿਹੜੀ ਹੁਣ ਕਈ ਖੇਤਾਂ ਦੇ ਵਿੱਚ ਹੁਣ ਤੁਹਾਨੂੰ ਸਟੈਮ ਰੋਟ ਵੀ ਦਿਸੂਗੀ, ਮ ਜਿਹੜਾ ਤਣੇ ਦਾ ਗਲਣਾ, ਉਹ ਵੀ ਜਿਹੜਾ ਕਾਰਨ ਹੁੰਦਾ ਜਿੱਥੇ ਪੋਟਾਸ਼ ਤੱਤ ਪ੍ਰੋਪਰ ਨਹੀਂ ਦਿੱਤਾ ਹੁੰਦਾ, ਕਮਜ਼ੋਰ ਹੁੰਦਾ ਤਣਾ, ਉੱਥੇ ਵੱਧ ਗਾਲਾ ਪੈਂਦਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਵੀ ਫੋਕ ਘਟਾਉਂਦੀਆਂ ਨੇ, ਫੋਕ ਤੋਂ ਬਚਾਉਂਦੀਆਂ ਨੇ ਫਸਲ ਨੂੰ। ਪਲੱਸ ਜਿਹੜਾ ਪਾਣੀ ਦੀ ਸਟਰੈਸ ਪੈਂਦੀ ਆ ਉਹਦੇ ਨਾਲ ਵੀ ਫੋਕ ਪੈ ਸਕਦੀ। ਜੇ ਆਪਾਂ ਪਾਣੀ ਪਤਲਾ ਪਤਲਾ ਰੱਖਦੇ ਹਾਂ ਤਾਂ ਉਹ ਵੀ ਫੋਕ ਪੈਣ ਤੋਂ ਬਚਾਉਂਦਾ। ਮਤਲਬ ਪ੍ਰੋਪਰ ਜਿਹੜੀ ਹੈਗੀ ਉਹਦੀ ਕੇਅਰ ਕਰਨੀ ਅਤੇ ਪਾਣੀ ਜਿਹੜਾ ਹੈਗਾ ਪਤਲਾ ਪਤਲਾ ਖੇਤ ਦੇ ਵਿੱਚ ਲਾਉਣਾ। ਜਦੋਂ ਤੁਸੀਂ ਜਿਹੜੀ ਹੈਗੀ ਹੈ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਜਾਂ ਐਨ ਪੀ ਕੇ ਵਗੈਰਾ ਸਪਰੇਅ ਕਰਨੀ ਆ, ਤਾਂ ਉਸ ਟਾਈਮ ਵੀ ਜਿਹੜਾ ਹੈਗਾ ਪਤਲਾ ਪਤਲਾ ਪਾਣੀ ਹੁੰਦਾ ਤਾਂ ਤਾਂ ਉਹ 'ਚ ਕਿਸੇ ਕਿਸਮ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਖਾਸ ਤੌਰ 'ਤੇ ਜਦੋਂ ਆਪਾਂ ਜਿਵੇਂ ਪਹਿਲਾਂ ਐਨ ਪੀ ਕੇ ਜਾਂ ਕੋਈ ਹੋਰ ਕਿਸੇ ਕਿਸਮ ਦੀ ਤੱਤਾਂ ਵਾਲੀ ਸਪਰੇਅ ਦਿੰਦੇ ਹਾਂ ਤਾਂ ਉਹਦਾ ਆਪਾਂ ਨੂੰ ਨਤੀਜਾ ਵਧੀਆ ਮਿਲਦਾ। ਖਾਸ ਤੌਰ ਜ਼ਰੂਰਤ ਇਹ ਹੁੰਦੀ ਹੈ ਕਿ ਫੋਰ ਟਾਈਮ ਜਿਹੜਾ ਹੈਗਾ ਰੋਕ ਰੋਕ ਕੇ ਪਾਣੀ ਲੱਗੇ ਅਤੇ ਗੋਹ ਭਰਨ ਤੋਂ ਮੁੰਜਰ ਚੁੱਕਣ ਤੱਕ ਪਤਲਾ ਪਤਲਾ ਪਾਣੀ ਖੇਤ 'ਚ ਰੱਖੋ। ਫਸਲ ਹੌਲੀ ਹੌਲੀ ਨਿਸਰੂਗੀ, ਹੌਲੀ ਹੌਲੀ ਜਿਹੜੀ ਫਲਾਵਰਿੰਗ ਕੰਪਲੀਟ ਹੋਊਗੀ ਤਾਂ ਤੁਹਾਡਾ ਝਾੜ ਆ ਜਿਹੜਾ ਉਹ ਬਹੁਤ ਵਧੀਆ ਰਹੂਗਾ। ਇੱਕਦਮ ਫਸਲ ਨਿਸਰੂਗੀ ਤਾਂ ਉਹਦੇ ਝਾੜ ਦਾ ਫਰਕ ਲਾਜ਼ਮੀ ਰਹਿੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।